ਦੇ ਪਿੰਡ ਕੋਟ ਸ਼ਮੀਰ ਤੋਂ, ਜਿੱਥੇ ਦੀ ਪੰਚਾਇਤ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ ਹੈ। ਇਹ ਫਰਮਾਨ ਕਾਫੀ ਹੈਰਾਨ ਕਰ ਦੇਣ ਵਾਲਾ ਹੈ। ਪਿੰਡ ਦੀ ਪੰਚਾਇਤ ਨੇ ਫਰਮਾਨ ਜਾਰੀ ਕੀਤਾ ਹੈ ਕਿ ਪਿੰਡ ਦੇ ਕਿਸੇ ਵੀ ਮੁੰਡਾ ਕੁੜੀ ਦਾ ਆਪਸ 'ਚ ਵਿਆਹ ਮਨਜ਼ੂਰ ਨਹੀਂ ਕੀਤਾ ਜਾਵੇਗਾ। ਪਿੰਡ 'ਚ ਜੋ ਵਿਆਹ ਕਰਵਾਉਣ ਵਾਲਿਆਂ ਦਾ ਜੋ ਹੈ ਬਾਈਕਾਟ ਹੋਵੇਗਾ। ਪਿੰਡ 'ਚ ਵਿਆਹ ਕਰਵਾਉਣ ਵਾਲੇ ਮੁੰਡਾ ਕੁੜੀ ਪਿੰਡ 'ਚ ਨਹੀਂ ਰਹਿਣਗੇ। ਦੋਹਾਂ ਦੇ ਪਰਿਵਾਰਾਂ ਨੂੰ ਵੀ ਪਿੰਡ 'ਚ ਜੋ ਹੈ ਬਾਹਰ ਕੱਢ ਦਿੱਤਾ ਜਾਵੇਗਾ। ਤਾਂ ਕੋਟ ਸ਼ਮੀਰ ਦੀ ਪੰਚਾਇਤ ਵੱਲੋਂ ਇਹ ਮਤਾ ਪਾ ਕੇ ਜੋ ਹੈ ਫਰਮਾਨ ਜਾਰੀ ਕੀਤਾ ਗਿਆ ਹੈ। ਤਾਂ ਇਹ ਫਰਮਾਨ ਕਿਤੇ ਨਾ ਕਿਤੇ ਬੇਹੱਦ ਹੈਰਾਨ ਵੀ ਕਰ ਦੇਣ ਵਾਲਾ ਹੈ ਕਿਤੇ ਨਾ ਕਿਤੇ, ਕਿਉਂਕਿ ਹਾਲਾਂਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ ਅਜਿਹਾ ਨਹੀਂ ਹੁੰਦਾ। ਪਿੰਡਾਂ ਦੇ ਵਿੱਚ ਆਮ ਤੌਰ ਤੇ ਜੋ ਹੈ ਪਿੰਡ ਦੇ ਵਿੱਚ ਵਿਆਹ ਕਰਨ ਤੋਂ ਲੋਕ ਕਿਤੇ ਨਾ ਕਿਤੇ ਕਿਨਾਰਾ ਹੀ ਕਰਦੇ ਨੇ, ਤੇ ਹਾਲਾਂਕਿ ਇਸ ਪਿੰਡ ਵੱਲੋਂ ਸਿੱਧਾ ਸਿੱਧਾ ਫਰਮਾਨ ਹੀ ਜਾਰੀ ਕਰ ਦਿੱਤਾ ਗਿਆ ਹੈ ਕਿ ਪਿੰਡ ਦੇ ਮੁੰਡਾ ਕੁੜੀ ਦਾ ਆਪਸ 'ਚ ਵਿਆਹ ਮਨਜ਼ੂਰ ਨਹੀਂ ਹੋਵੇਗਾ। ਪਿੰਡ 'ਚ ਵਿਆਹ ਕਰਵਾਉਣ ਵਾਲਿਆਂ ਦਾ ਬਾਈਕਾਟ ਹੋਵੇਗਾ ਤੇ ਵਿਆਹ ਕਰਵਾਉਣ ਵਾਲੇ ਮੁੰਡਾ ਕੁੜੀ ਪਿੰਡ 'ਚ ਨਹੀਂ ਰਹਿਣਗੇ। ਇਸ ਦੇ ਨਾਲ ਹੀ ਵੀ ਇਹ ਵੀ ਕਿਹਾ ਗਿਆ ਕਿ ਜੇ ਪਿੰਡ ਦੇ ਮੁੰਡਾ ਕੁੜੀ ਵੱਲੋਂ ਵਿਆਹ ਕਰਵਾਇਆ ਗਿਆ ਤਾਂ ਉਹਨਾਂ ਦੇ ਜੋ ਘਰ ਦੇ ਨੇ ਉਹਨਾਂ ਨੂੰ ਵੀ ਬੇਘਰ ਹੋਣਾ ਪਵੇਗਾ। ਬਕਾਇਦਾ ਮਤਾ ਪਾ ਕੇ ਫਰਮਾਨ ਜਾਰੀ ਕਰਕੇ ਇਸ ਦਾ ਜੋ ਹੈ ਆਦੇਸ਼ ਦਿੱਤਾ ਗਿਆ। ਹਾਲਾਂਕਿ ਆਮ ਤੌਰ ਤੇ ਪੰਜਾਬ ਦੇ ਪਿੰਡਾਂ ਵਿੱਚ ਜੋ ਹੈ ਪਿੰਡ ਦੇ ਵਿੱਚ ਵਿਆਹ ਨਹੀਂ ਹੁੰਦਾ, ਪਿੰਡ ਤੋਂ ਬਾਹਰ ਹੀ ਜੋ ਹੈ ਵਿਆਹ ਕਰਵਾਇਆ ਜਾਂਦਾ, ਪਰ ਇਸ ਪਿੰਡ ਵੱਲੋਂ ਸਿੱਧਾ ਸਿੱਧਾ ਫਰਮਾਨ ਜਾਰੀ ਕਰਕੇ ਜੋ ਹੈ ਇਸ ਦਾ ਆਦੇਸ਼ ਦਿੱਤਾ ਗਿਆ ਹੈ, ਮਤਾ ਪਾਇਆ ਗਿਆ ਕਿ ਪਿੰਡ ਦੇ ਵਿੱਚ ਜੇ ਕੋਈ ਮੁੰਡਾ ਕੁੜੀ ਲਵ ਮੈਰਿਜ ਕਰਦੇ ਨੇ ਜਾਂ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਨੇ ਤਾਂ ਉਹਨਾਂ ਦਾ ਸਿੱਧਾ ਸਿੱਧਾ ਬਾਈਕਾਟ ਕਰ ਦਿੱਤਾ ਜਾਵੇਗਾ। ਪਿੰਡ 'ਚ ਹੀ ਵਿਆਹ ਕਰਵਾਉਣ ਵਾਲਿਆਂ ਦਾ ਸਿੱਧਾ ਸਿੱਧਾ ਬਾਈਕਾਟ ਹੋਵੇਗਾ ਤੇ ਵਿਆਹ ਕਰਵਾਉਣ ਵਾਲੇ ਮੁੰਡਾ ਕੁੜੀ ਪਿੰਡ ਦੇ ਵਿੱਚ ਨਹੀਂ ਰਹਿਣਗੇ। ਇਸ ਦੇ ਨਾਲ ਹੀ ਦੋਹਾਂ ਦੇ ਪਰਿਵਾਰਾਂ ਨੂੰ ਵੀ ਪਿੰਡ 'ਚੋਂ ਬਾਹਰ ਕਰ ਦਿੱਤਾ ਜਾਵੇਗਾ। ਤਾਂ ਹਾਲਾਂਕਿ ਇਸ ਫਰਮਾਨ ਨੂੰ ਕਿਵੇਂ ਲਿਆ ਜਾਵੇ, ਕਿ ਇਹ ਕਿਤੇ ਗੈਰ ਕਾਨੂੰਨੀ ਤਾਂ ਨਹੀਂ ਜਾਂ ਕਿਵੇਂ ਇਸ ਫਰਮਾਨ ਨੂੰ ਜੋ ਹੈ ਲੋਕ ਦੇਖਦੇ ਨੇ। ਹਾਲਾਂਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ ਜੋ ਹੈ ਜੋ ਪਿੰਡ ਦੇ ਲੋਕ ਨੇ ਉਹ ਆਪਸ ਦੇ ਵਿੱਚ ਜੋ ਮੁੰਡੇ ਕੁੜੀ ਦਾ ਵਿਆਹ ਨਹੀਂ ਹੁੰਦਾ, ਕਿਉਂਕਿ ਆਮ ਤੌਰ ਤੇ ਜੋ ਪਿੰਡਾਂ ਦੇ ਲੋਕ ਨੇ ਉਹਨਾਂ ਦਾ ਆਪਸ ਦੇ ਵਿੱਚ ਮਿਲ ਵਰਤਨ ਕਾਫੀ ਹੁੰਦਾ ਹੈ। ਪਿੰਡ ਦੇ ਇੱਕ ਪਾਸੇ ਦੇ ਲੋਕ ਦੂਜੇ ਪਾਸੇ ਭਾਵੇਂ ਦੂਜੀ ਸਾਈਡ ਤੇ ਰਹਿੰਦਾ ਹੋਵੇ ਪਿੰਡ ਦੇ, ਪਰ ਆਪਸ 'ਚ ਕਾਫੀ ਮਿਲਵਰਤਨ ਹੁੰਦਾ ਹੈ, ਸਾਰੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਨੇ। ਤਾਂ ਇਸ ਨੂੰ ਲੈ ਕੇ ਹਾਲਾਂਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ ਵਿਆਹ ਜੋ ਹੈ ਇਸ ਤਰ੍ਹਾਂ ਨਹੀਂ ਹੁੰਦੇ, ਪਰ ਇਸ ਪਿੰਡ ਵੱਲੋਂ ਸਿੱਧਾ ਸਿੱਧਾ ਫਰਮਾਨ ਜਾਰੀ ਕੀਤਾ ਗਿਆ ਹੈ ਕਿ ਪਿੰਡ 'ਚ ਜੇ ਵਿਆਹ ਕਰਵਾਇਆ ਤਾਂ ਉਹਨਾਂ ਦਾ ਸਿੱਧਾ ਸਿੱਧਾ ਬਾਈਕਾਟ ਹੋਵੇਗਾ। ਜੇ ਦੋਵੇਂ ਮੁੰਡਾ ਕੁੜੀ ਪਿੰਡ 'ਚ ਰਹਿੰਦੇ ਨੇ ਤਾਂ ਜੇ ਉਹਨਾਂ ਦਾ ਵਿਆਹ ਹੈ ਪ੍ਰਵਾਨ ਨਹੀਂ ਕੀਤਾ ਜਾਵੇਗਾ ਤਾਂ ਸਿੱਧਾ ਸਿੱਧਾ ਬਾਈਕਾਟ ਹੋਵੇਗਾ ਤੇ ਦੋਹਾਂ ਦੇ ਪਰਿਵਾਰ ਜੋ ਨੇ ਉਹਨਾਂ ਨੂੰ ਵੀ ਪਿੰਡ 'ਚੋਂ ਬਾਹਰ ਕਰ ਦਿੱਤਾ ਜਾਵੇਗਾ।
ਬਠਿੰਡਾ ਦੇ ਪਿੰਡ ਕੋਟ ਸ਼ਮੀਰ ਵਿਖੇ ਮੌਜੂਦ ਹਾਂ, ਜਿੱਥੇ ਪਿੰਡ ਦੀ ਨਗਰ ਪੰਚਾਇਤ ਵੱਲੋਂ ਇੱਕ ਫਰਮਾਨ ਜਾਰੀ ਕਰਿਆ ਗਿਆ ਜਾਂ ਇੱਕ ਫੈਸਲਾ ਲਿੱਤਾ ਗਿਆ ਹੈ ਕਿ ਪਿੰਡ ਦੇ ਮੁੰਡਾ ਕੁੜੀ ਪਿੰਡ ਵਿੱਚੋਂ ਭੱਜ ਕੇ ਵਿਆਹ ਨਹੀਂ ਕਰਵਾਉਣਗੇ ਤੇ ਆਪਸ ਵਿੱਚ ਜੇ ਵਿਆਹ ਕਰਾਉਣਗੇ ਤਾਂ ਉਹਨਾਂ ਦਾ ਬਾਈਕਾਟ ਕਰਿਆ ਜਾਊਗਾ। ਇਸ ਟਾਈਮ ਅਸੀਂ ਨਗਰ ਪੰਚਾਇਤ ਦੇ ਕੋਲ ਖੜੇ ਹਾਂ ਤੇ ਨਗਰ ਪੰਚਾਇਤ ਤੇ ਪਿੰਡ ਵਾਸੀ ਇੱਥੇ ਮੌਜੂਦ ਹਨ। ਨਗਰ ਪੰਚਾਇਤ ਦੇ ਪ੍ਰਧਾਨ ਨਾਲ ਗੱਲਬਾਤ ਕਰਾਂਗੇ। ਬਲਦੀਪ ਨਗਰ ਪੰਚਾਇਤ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਹਨ। ਜਾਣਦੇ ਹਾਂ ਇਹਨਾਂ ਤੋਂ ਕਿ ਕੀ ਫੈਸਲਾ ਹੈ ਤੇ ਕੀ ਇਹਨਾਂ ਵੱਲੋਂ ਫੈਸਲਾ ਇਹ ਦਿੱਤਾ ਗਿਆ। ਪ੍ਰਧਾਨ ਜੀ, ਪੂਰੀ ਗੱਲ ਕੀ ਹੈ? ਇਹ ਤੁਹਾਡੇ ਵੱਲੋਂ ਇੱਕ ਫਰਮਾਨ ਜਾਰੀ ਹੋਇਆ ਹੈ ਜਾਂ ਫੈਸਲਾ ਲਿੱਤਾ ਗਿਆ ਹੈ, ਮਤਾ ਪਾਇਆ ਗਿਆ ਕਿ ਪਿੰਡ ਦੇ ਮੁੰਡਾ ਕੁੜੀ।
ਪਹਿਲਾਂ ਤਾਂ ਇਹੀ ਕਹਿਣਾ ਚਾਹੁੰਦਾ, ਕੋਈ ਪੰਚਾਇਤ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਫਰਮਾਨ ਨਹੀਂ ਜਾਂ ਕੋਈ ਵੀ ਇਹ ਇਸ ਤਰ੍ਹਾਂ ਦਾ ਕੋਈ ਕਿਸੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ। ਇਹ ਬਾਈ ਜੀ ਇੱਕ ਘਟਨਾ ਹੋਈ ਹੈ ਸਾਡੇ ਪਿੰਡ ਦੇ ਵਿੱਚ, ਉਸ ਤੋਂ ਬਾਅਦ ਇਹ ਪਿੰਡ ਦਾ ਇਕੱਠ ਸਾਡੇ ਦਾ ਹੋਇਆ, ਜਿਸ ਦੌਰਾਨ ਸਾਰੇ ਪਿੰਡ ਨੇ ਇਹ ਗੱਲ ਦਾ ਮੰਨ ਲਓ ਇਕੱਠ ਕਰਕੇ ਇਹ ਫੈਸਲਾ ਕੀਤਾ ਵੀ ਕੋਈ ਵੀ ਪਿੰਡ ਦਾ ਮੁੰਡਾ ਕੁੜੀ ਆਪਸ 'ਚ ਵਿਆਹ ਕਰਾਉਂਦਾ ਤਾਂ ਉਹਦਾ ਅਸੀਂ ਪੂਰਨ ਤੌਰ ਤੇ ਬਾਈਕਾਟ ਕਰਾਂਗੇ।
ਕਿਉਂ ਜ਼ਰੂਰਤ ਪਈ ਇਸ ਫੈਸਲੇ? ਜੇ ਮੰਨਿਆ ਜਾਵੇ ਤਾਂ ਤੁਹਾਨੂੰ ਇਸ ਦੀ ਲੋੜ ਕਿਉਂ ਪਈ?
ਜਦੋਂ ਬਾਈ ਆਪਣਾ ਸੱਭਿਆਚਾਰ ਹੀ ਨਹੀਂ ਹੈਗਾ ਜੀ ਇਹ ਹੈਗਾ, ਦੱਸੋ ਤਾਂ ਆਪਣੇ ਪਹਿਲਾਂ ਕਦੇ ਸੁਣੀਆਂ ਸੀ ਇਹ ਗੱਲਾਂ? ਆਪਾਂ ਆਪਣੇ ਇਹ ਆਪਾਂ ਪੰਜਾਬ ਨੂੰ ਆਪਦੇ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਹਾਂ, ਆਪਾਂ ਕੀ ਕੁਛ ਕਰਦੇ ਹਾਂ, ਸਰਕਾਰਾਂ ਕੀ ਕੁਛ ਕਰਦੀਆਂ, ਕਿੰਨਾ ਇਹ ਸਰਕਾਰਾਂ ਚਾਹੁੰਦੀਆਂ ਵੀ ਆਪਾਂ ਆਪਦੇ ਸੱਭਿਆਚਾਰ ਨਾਲ ਜੁੜੇ ਰਹੀਏ। ਇਹ ਤਾਂ ਆਪਣੇ ਸੱਭਿਆਚਾਰ 'ਚ ਹੈ ਹੀ ਨਹੀਂ ਵੀ ਮੰਨ ਲਓ ਆਪਾਂ ਕੀ ਕਿਸੇ ਨੂੰ ਮੂੰਹ ਦਿਖਾਵਾਂਗੇ, ਦੱਸੋ।
ਪਿੰਡ ਵਾਸੀ ਤੁਹਾਡੇ ਨਾਲ ਸਹਿਮਤ ਹਨ?
ਹਾਂਜੀ ਹਾਂ, ਸਾਰਾ ਪਿੰਡ ਇਸ ਗੱਲ ਨਾਲ ਸਹਿਮਤ ਹੈ ਜੀ।
ਤੁਹਾਡੀ ਪੰਚਾਇਤ ਤੁਹਾਡੇ ਨਾਲ ਸਹਿਮਤ ਹੈ?
ਪੂਰਾ ਵੱਡਾ ਇੱਥੇ ਇਕੱਠ ਹੋਇਆ ਸੀ, ਤੁਸੀਂ ਵੀਡੀਓ ਦੇਖੀ ਹੋਈ ਹੋਣੀ ਹੈ। ਪੂਰਾ ਸਾਰਾ ਪਿੰਡ ਇਸ ਗੱਲ ਨਾਲ ਸਹਿਮਤ ਹੈ ਵੀ ਇਹ ਚੀਜ਼ ਪਿੰਡ 'ਚ ਨਹੀਂ ਹੋਣੀ ਚਾਹੀਦੀ।
ਇਸ ਤੋਂ ਇਲਾਵਾ ਤੁਸੀਂ ਕਿਸੇ ਸਰਕਾਰ ਨਾਲ ਤੁਹਾਡੀ ਕੋਈ ਗੱਲ ਹੋਈ ਹੋਵੇ ਜਾਂ ਕਿਤੇ ਤੁਸੀਂ ਮਤਾ ਭੇਜਿਆ ਹੋਵੇ?
ਨਹੀਂ ਜਾਵਾਂਗੇ ਜੀ ਸਰਕਾਰ ਨਹੀਂ, ਹਾਲੇ ਅਸੀਂ ਕਿਸੇ ਨਹੀਂ ਭੇਜਿਆ ਜੀ, ਦੁਬਾਰੇ ਅਸੀਂ ਇਕੱਠ ਰੱਖਿਆ ਇਸ ਤੇ। ਮੰਨ ਲਓ ਜੋ ਵੀ ਉਸ ਤਰੀਕ ਨੂੰ ਫੈਸਲੇ ਹੋਣਗੇ ਉਹ ਅਸੀਂ ਸਰਕਾਰ ਤਾਈਂ ਜ਼ਰੂਰ ਪਹੁੰਚਦੇ ਕਰਾਂਗੇ ਵੀ ਸਾਡੀ ਵੀ ਇਹਨਾਂ ਗੱਲਾਂ ਤੇ ਧਿਆਨ ਦਿੱਤਾ ਜਾਵੇ।
ਪਿੰਡ ਦੀ ਆਬਾਦੀ ਦੀ ਗੱਲ ਕਰੀਏ ਤਾਂ ਟੋਟਲ ਆਬਾਦੀ ਇੱਥੇ ਕਿੰਨੀ ਹੈ ਤੇ ਕਿੰਨੇ ਧਰਮਾਂ ਦੇ ਲੋਕ ਇੱਥੇ ਰਹਿ ਰਹੇ ਨੇ?
ਹਰੇਕ ਧਰਮ ਦੇ ਸਾਡੇ ਇੱਥੇ ਹੈਗਾ ਜੀ, ਚਰਚ ਵੀ ਹੈਗੇ ਆ, ਮਸਜਿਦ ਵੀ ਹੈਗੀ ਹੈ, ਹਰ ਤਰ੍ਹਾਂ ਦੇ ਧਰਮ ਦੇ ਲੋਕ ਇੱਥੇ ਰਹਿੰਦੇ ਆ। 15,000 ਦੀ ਆਬਾਦੀ ਹੈ ਜੀ, ਬਹੁਤ ਵੱਡਾ ਪਿੰਡ ਹੈ ਤੇ ਸਾਰੇ ਲੋਕਾਂ ਨੇ ਇਸ ਫੈਸਲੇ ਨੂੰ ਕਿਹਾ ਵੀ ਬਿਲਕੁਲ ਸਹੀ ਇਸ ਤਰ੍ਹਾਂ ਫੈਸਲਾ ਇਹ।
ਜੇ ਮੰਨੀਏ ਤਾਂ ਜਿਵੇਂ ਕੋਈ ਇੱਥੇ ਕੋਈ ਵਿਸ਼ੇਸ਼ ਘਟਨਾ ਹੋਈ ਹੋਵੇ ਵੀ ਉਸ ਤੋਂ ਬਾਅਦ ਤੁਹਾਨੂੰ ਇਹ ਫੈਸਲਾ, ਕਿਉਂਕਿ ਮਾਡਰਨ ਯੁੱਗ ਹੈ ਤੇ ਇਸ ਜ਼ਮਾਨੇ ਦੇ ਵਿੱਚ ਅਕਸਰ ਹੀ ਆਪਾਂ ਨੂੰ ਸੁਣਨ ਨੂੰ ਘਟਨਾਵਾਂ ਮਿਲਦੀਆਂ ਕਿ ਮੁੰਡੇ ਕੁੜੀ ਆਪਸ ਵਿੱਚ ਵਿਆਹ ਕਰਾ ਲੈਣ ਜਾਂ ਕੋਰਟ ਉਹਨਾਂ ਨੂੰ ਸੰਰਕਸ਼ਣ ਦਿੰਦੀ ਹੈ।
ਜੋ ਕੋਰਟ ਨੇ ਕਹਿਣਾ ਸੀ, ਕੋਰਟ ਨੇ ਤਾਂ ਉਮਰ ਦੇਖ ਕੇ ਕਹਿਣਾ ਵੀ ਵਿਆਹ ਕਰਾ ਲੈਣ। ਕੋਰਟ ਨੇ ਸਾਡਾ ਸਮਾਜ ਨੂੰ ਤਾਂ ਨਹੀਂ ਦੇਖਣਾ ਵੀ ਅਸੀਂ ਕਿੱਥੇ ਰਹਿ ਰਹੇ ਹਾਂ, ਕੀ ਇਹਦੇ 'ਚ ਹੋ ਰਿਹਾ। ਸਾਡੀ ਧੀ ਭੈਣ ਹੈ, ਕੋਈ ਆਂਢੀ ਗੁਆਂਢੀ ਹੈ, ਜੇ ਉਹ ਵਿਆਹ ਕਰਾ ਲੈਣਗੇ ਆਪਸ 'ਚ, ਅਸੀਂ ਕੀ ਉਹ ਮੂੰਹ ਦਿਖਾਵਾਂਗੇ ਕਿਸੇ ਨੂੰ? ਜੇ ਅਸੀਂ ਗੁਆਂਢੀ ਧੀ ਨੂੰ ਆਪਦੀ ਨੂੰ ਸਾਰੇ ਧੀ ਮੰਨਦੇ ਸੀ ਇਸ ਗੱਲ ਨੂੰ, ਹੁਣ ਅਸੀਂ ਉਹਨੂੰ ਦੇਖ ਕੇ ਉਹਨਾਂ ਨੂੰ ਜੇ ਉਹ ਪਿੰਡ 'ਚ ਰਹਿਣਗੇ, ਇਕੱਠੇ ਜਾਣਗੇ, ਕਿਸੇ ਦੇ ਆਉਣਗੇ ਜਾਣਗੇ, ਉਹਨਾਂ ਨੂੰ ਅਸੀਂ ਕੀ ਮੂੰਹ ਦਿਖਾਵਾਂਗੇ?
ਕਿ ਭਾਈ ਮੰਨਾਂਗੇ, ਜਮਾਈ ਮੰਨਾਂਗੇ।
ਹਾਂ
ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਯੁੱਗ ਬਦਲ ਰਿਹਾ ਹੈ, ਅੱਗੇ ਨੂੰ ਦੁਨੀਆ ਜਾ ਰਹੀ ਹੈ,
ਨਹੀਂ ਬਾਈ ਜੀ, ਬਦਲ ਰਿਹਾ ਜੋਗਾ ਉਹਦਾ ਵਿਆਹ ਕਰਾਉਣ, ਜਿਹਨੇ ਕਰਾਉਣਾ ਕਰਾਉਣ, ਕੋਰਟ ਤੋਂ ਤਾਂ ਅਸੀਂ ਉੱਤੇ ਨਹੀਂ ਹੈਗੇ, ਪਰ ਜਿਹੜੀਆਂ ਗੱਲਾਂ ਸਾਡਾ ਵੀ ਭਾਈਚਾਰਾ ਵੀ ਕੋਈ ਚੀਜ਼ ਹੈ, ਇਹਨੂੰ ਵੀ ਸਮਝਣਾ ਚਾਹੀਦਾ। ਬੱਚਿਆਂ ਨੂੰ ਵੀ ਅਸੀਂ ਤਾਂ ਇਹ ਮੈਸੇਜ ਦਿੰਦੇ ਹਾਂ ਵੀ ਇਹ ਹਰਕਤ ਨਾ ਕਰੋ, ਪਿੰਡਾਂ 'ਚ ਤਾਂ ਕਮ ਸੇ ਕਮ ਨਾ ਕਰੋ। ਸਰਕਾਰ ਵੈਸਟਰਨ ਵੱਲ ਜਾ ਰਹੀ ਹੈ, ਸਰਕਾਰ ਕਹਿੰਦੀ ਹੈ ਵੀ ਇਹ ਚੀਜ਼ਾਂ ਜੀ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਅਸੀਂ ਕਿਸੇ ਨੂੰ ਰੋਕਦੇ ਨਹੀਂ, ਪਰ ਅਸੀਂ ਕਹਿੰਦੇ ਹਾਂ ਵੀ ਸਾਡੇ ਵੀ ਇਹ ਹੋਣਾ ਚਾਹੀਦਾ ਵੀ ਸਾਡੀ ਵੀ ਇਸ ਗੱਲ ਦੀ ਸੁਣਵਾਈ ਹੋਣੀ ਚਾਹੀਦੀ ਹੈ ਵੀ ਕਮ ਸੇ ਕਮ ਪਿੰਡ ਦੇ ਪਿੰਡ ਵਾਲੇ ਤਾਂ ਨਾ ਕਰਾਉਣ।
ਤੇ ਜੇ ਤੁਸੀਂ ਇਸ ਫੈਸਲੇ ਨੂੰ ਲਿੱਤਾ ਤਾਂ ਇਸ ਫੈਸਲੇ ਨੂੰ ਤੁਸੀਂ ਲਾਗੂ ਕਿਵੇਂ ਕਰਵਾਓਗੇ?
ਨਹੀਂ ਲਾਗੂ ਤਾਂ ਜੀ ਅਸੀਂ ਕਿਤੇ ਸਰਕਾਰ ਤੋਂ ਉੱਤੇ ਤਾਂ ਹੈ ਹੀ ਨਹੀਂ, ਅਸੀਂ ਕੋਈ ਕੁਝ ਕਰ ਨਹੀਂ ਸਕਦੇ।
ਜਾਂ ਲਾਗੂ ਕਿਹਨੇ ਕਰਿਆ ਜਾਊਗਾ?
ਅਸੀਂ ਤਾਂ ਕੋਈ ਉਹਨਾਂ ਨੂੰ ਇਹ ਨਹੀਂ, ਅਸੀਂ ਤਾਂ ਆਪਦੇ ਤੌਰ ਤੇ ਇਹ ਗੱਲ ਕਹਿ ਸਕਦੇ ਹਾਂ ਵੀ ਅਸੀਂ ਇਹਨਾਂ ਨਾਲ ਵਰਤ ਵਰਤੇਵਾ ਨਹੀਂ ਰੱਖਣਾ ਬਸ।
ਜੇ ਮੰਨ ਲਓ ਮੁੰਡਾ ਕੁੜੀ ਵਿਆਹ ਕਰਵਾ ਕੇ ਇਸ ਪਿੰਡ 'ਚ ਆ ਜਾਂਦੇ ਆ, ਇਸੇ ਪਿੰਡ ਦੇ ਨੇ, ਤਾਂ ਉਹਨਾਂ ਦਾ ਕਿਸ ਤਰ੍ਹਾਂ ਤੁਸੀਂ ਬਾਈਕਾਟ ਕਰੋਗੇ?
ਬਾਈਕਾਟ ਕਰਾਂਗੇ ਜੀ, ਵਿਰੋਧ ਵੀ ਕਰਾਂਗੇ, ਵਿਰੋਧ ਕਰਾਂਗੇ ਜੀ ਪੂਰਾ,
ਕੱਲਾ ਉਹਨਾਂ ਦਾ ਕਰੋਗੇ ਜਾਂ ਉਹਨਾਂ ਦੇ ਪਰਿਵਾਰ ਦਾ?
ਸਾਰਿਆਂ ਦਾ ਕਰਾਂਗੇ ਜੀ। ਜੇ ਕੋਈ ਪਰਿਵਾਰ ਦਾ ਤਾਂ ਕਿਸੇ ਨਾ ਕਿਸੇ ਬੰਦੇ ਦਾ ਤਾਂ ਹੱਥ ਹੁੰਦਾ ਹੀ ਹੈ ਨਾ ਜੀ ਇਹਨਾਂ ਗੱਲਾਂ। ਕੋਈ ਵੀ ਇਹੀ ਗੱਲ ਤਾਂ ਹੈ, ਆਪਾਂ ਆਪਦੇ ਬੱਚਿਆਂ ਤੇ ਫਿਰ ਆਪਣਾ ਪਰਿਵਾਰ ਕਹਿੰਦਾ ਆਪਦੇ ਬੱਚਿਆਂ ਤੇ ਆਪਾਂ ਗੌਰ ਨਹੀਂ ਰੱਖ ਸਕਦੇ ਵੀ ਕੀ ਹੋਈ ਜਾਂਦਾ ਕੀ ਨਹੀਂ ਹੋਈ।
ਨੇੜੇ ਤੇੜੇ ਦੇ ਪਿੰਡਾਂ ਜਿਵੇਂ ਹੈਗੇ ਆ, ਉਹਨਾਂ ਨੇ ਤੁਹਾਡੇ ਇਸ ਫੈਸਲੇ ਨੂੰ ਕਿਵੇਂ ਲਿੱਤਾ?
ਹਾਂ ਜੀ, ਕਾਫੀ ਫੋਨ ਆ ਤੁਹਾਡੇ ਹੁਣੇ ਫੋਨ ਤੋਂ ਫੋਨ ਹੀ ਆਇਆ ਸੀ, ਪੰਜਾਬ ਤੋਂ ਆ ਰਹੇ ਆ, ਪਿੰਡਾਂ ਤੋਂ ਨਹੀਂ, ਪੰਜਾਬ ਚੋਂ ਹੀ ਆ ਰਹੇ ਲੋਕ। ਇਸ ਗੱਲ ਨੂੰ ਕਹਿੰਦੇ ਆ ਵੀ ਇਹ ਸਹੀ ਹੈ ਵੀ ਸਰਕਾਰ ਨੂੰ ਇਸ ਗੱਲ ਤੇ ਗੌਰ ਕਰਨੀ ਚਾਹੀਦੀ।
ਪਿੰਡ ਵਿੱਚ ਕਿਸੇ ਨੇ ਇਸ ਦੇ ਖਿਲਾਫ ਆਵਾਜ਼ ਉਠਾਈ ਹੋਵੇ, ਵਿਰੋਧ ਕਰਿਆ ਹੋਵੇ ਤੁਹਾਡਾ ਵੀ ਇਹ ਫੈਸਲਾ ਗਲਤ ਹੈ?
ਨਹੀਂ ਜੀ, ਕੋਈ ਸਿੰਗਲ ਬੰਦਾ ਨਹੀਂ ਹੈਗਾ ਕੋਈ ਜੀ ਜਿਹੜਾ ਇਸ ਚੀਜ਼ ਤੇ ਵਿਰੋਧ ਕੀਤਾ ਹੋਵੇ। 15,000 ਦੀ ਸਾਡੀ ਆਬਾਦੀ ਹੈ, ਕਿਸੇ ਨੇ ਵੀ ਇਸ ਚੀਜ਼ ਦਾ ਵਿਰੋਧ।
ਸਾਡੇ ਨਾਲ ਪਿੰਡ ਵਾਸੀ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਬਜ਼ੁਰਗ ਨੇ, ਉਹਨਾਂ ਪਿੰਡ ਦੇ ਵਿੱਚੋਂ ਹੀ ਨੇ, ਗੱਲ ਕਰਦੇ ਹਾਂ। ਬਾਪੂ ਜੀ, ਕੀ ਕਹਿਣਾ ਚਾਹੋਗੇ? ਇਹ ਪਰੰਪਰਾਗਤ ਪਰੰਪਰਾ ਨੂੰ ਤੁਸੀਂ ਲਾਗੂ ਕਰਵਾਉਣਾ ਚਾਹੁੰਦੇ, ਜੋ ਪਿੰਡ ਦੇ ਵਿੱਚ ਫੈਸਲਾ ਲਿੱਤਾ, ਕਿੰਨਾ ਕੁ ਸਹਿਮਤ ਹੋ?
ਇਹ ਸਾਰਾ ਪਿੰਡ ਸਹਿਮਤ ਹੈ ਜੀ, ਸਾਰਾ ਪਿੰਡ ਬਿਲਕੁਲ। ਬਾਕੀ 21 ਤਰੀਕ ਨੂੰ ਤੁਸੀਂ ਆ ਜਾਓ, ਉਹਦੇ ਪਤਾ ਲੱਗ ਜੂ ਜੀ, ਉਹਦੇ ਇਕੱਠ ਹੋਊਗਾ। ਬਾਕੀ ਹੁਣ ਇੱਥੇ 400-500 ਬੰਦੇ ਦਾ ਇਕੱਠ ਹੋ ਕੇ ਇਹ ਫੈਸਲਾ ਲਿਆ ਗਿਆ। ਫੈਸਲਾ ਬਿਲਕੁਲ ਸੰਪੂਰਨ ਹੈ, ਅਟਲ ਹੈ। ਅਸੀਂ ਇਸ ਫੈਸਲੇ ਨੂੰ ਮੰਨਦੇ ਹਾਂ ਵੀ ਚੰਗੀ ਗੱਲ ਹੈ। ਜਿਹਨੇ ਵਿਆਹ ਕਰਾਉਣਾ, ਲਵ ਮੈਰਿਜ ਕਰਾਉਣੀ ਹੈ, ਉਹ ਦੂਜੇ ਪਿੰਡ ਕਰਾਓ ਜਾਂ ਦੂਜੇ ਪਿੰਡ ਬੈਠੋ, ਠੀਕ ਹੈ। ਇੱਥੇ ਹੁਣ ਜਦੋਂ ਕੀ ਕਿਸੇ ਨੂੰ ਭਾਈ ਕਹੀਏ ਕਿ ਜਮਾਈ ਕਹੀਏ, ਹੈਂ ਦੱਸੋ। ਇਹ ਘਟਨਾ ਮਾੜੀਆਂ ਜੀ, ਇਹ ਹੋਣਾ ਨਹੀਂ ਚਾਹੀਦਾ। ਸਾਡੇ ਮੁਤਾਬਕ ਤਾਂ ਇਹ ਗਲਤ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਪਿਛਲਾ ਰੀਤੀ ਰਿਵਾਜ ਸਾਡਾ ਜਿਹੜਾ ਪਿਛਲਾ ਵਿਰਸਾ ਸੀ, ਇਹਨਾਂ ਨੇ ਉਲਟ ਹੋ ਗਿਆ ਹੈਂ। ਸਾਡੀ ਗੁਰਬਾਣੀ ਮੁਤਾਬਕ ਵੀ ਇਹ ਉਲਟ ਹੈ ਸਾਰਾ। ਅੱਗੇ ਅਸੀਂ ਮਹਾਰਾਜ ਦੀ ਬੀੜ ਲਿਆਉਂਦੇ, ਉਹਦੇ ਸਤਿਕਾਰ ਨਾਲ ਵੇਖ ਕਿੰਨਾ ਕੁਛ ਕਰਦੇ ਸੀ। ਉਹਦੇ ਮੂਹਰੇ ਵਾਹ ਕੇ ਬੱਚਿਆਂ ਦਾ ਅਸੀਂ ਆਨੰਦ ਕਾਰਜ ਕਰਦੇ ਸੀ। ਉਹ ਉਹਨਾਂ ਨੂੰ ਸਿੱਖਿਆ ਆਉਂਦੀ ਸੀ। ਵੇਖੋ, ਉਹ ਕਹਿੰਦਾ ਸੀ ਵੀ ਇਹ ਭਾਈ ਤੇਰਾ ਮਾਲਕ ਹੈ, ਇਹਦੇ ਨਾਲ ਚੱਲਣਾ ਤੂੰ। ਮਹਾਰਾਜ ਮੂਹਰੇ ਸਾਰੀਆਂ ਸੌਂ ਸਿਫਤਾਂ ਵਰਗਾ ਕੰਮ ਹੀ ਹੋ ਜਾਂਦਾ ਸੀ। ਵੀ ਉਹ ਸਾਡੇ ਕੋਲੇ ਹੁਣ ਸਾਰਾ ਗੁਆਚਦਾ ਜਾਂਦਾ, ਫਿਰ ਸਾਡੇ ਕੋਲੇ ਕੀ ਰਹੂਗਾ? ਫਿਰ ਸਾਡੇ ਸਾਰਾ ਇਹ ਉਲਟੀ ਚੱਲੀ ਜਾਂਦਾ। ਸਰਕਾਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਲੋਟ ਨਾ ਹੋਣਾ ਚਾਹੀਦਾ। ਬਾਹਰ ਸਾਡੀ ਜੇ ਮਾਂ ਪਿਓ ਦੀ ਮਰਜ਼ਾਦਾ ਨਾ ਕਰਾਊਗਾ, ਉਹ ਤਾਂ ਅੰਤੀ ਨਹੀਂ, ਉਹਦਾ ਸਿਉਣਾ ਹੈ ਜੀ।
ਤਾਂ ਬਿਲਕੁਲ ਬਠਿੰਡਾ ਦਾ ਪਿੰਡ ਕੋਟ ਸ਼ਮੀਰ ਹੈ, ਜਿੱਥੇ ਵੱਲੋਂ ਜੋ ਹੈ ਇੱਕ ਫਰਮਾਨ ਜਾਰੀ ਕੀਤਾ ਗਿਆ ਪੰਚਾਇਤ ਵੱਲੋਂ ਕਿ ਪਿੰਡ ਦੇ ਮੁੰਡਾ ਕੁੜੀ ਆਪਸ 'ਚ ਵਿਆਹ ਨਹੀਂ ਕਰਵਾਉਣਗੇ। ਜੇ ਉਹਨਾਂ ਵੱਲੋਂ ਅਜਿਹਾ ਕੀਤਾ ਜਾਂਦਾ ਹੈ, ਲਵ ਮੈਰਿਜ ਕੀਤੀ ਜਾਂਦੀ ਹੈ, ਤਾਂ ਪਿੰਡ ਵੱਲੋਂ ਉਸ ਨੂੰ ਪ੍ਰਵਾਨ ਨਹੀਂ ਕੀਤਾ ਜਾਵੇਗਾ। ਦੋਹਾਂ ਮੁੰਡਾ ਕੁੜੀ ਨੂੰ ਪਿੰਡ 'ਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਉਹਨਾਂ ਦੇ ਪਰਿਵਾਰ ਜੋ ਨੇ ਉਹਨਾਂ ਤੇ ਵੀ ਐਕਸ਼ਨ ਹੋਵੇਗਾ, ਉਹਨਾਂ ਨੂੰ ਵੀ ਬੇਘਰ ਕਰ ਦਿੱਤਾ ਜਾਵੇਗਾ। ਹਾਲਾਂਕਿ ਇਹ ਫੈਸਲਾ ਸਹੀ ਹੈ ਜਾਂ ਗਲਤ ਹੈ, ਇਹ ਹਰ ਇੱਕ ਦੀ ਆਪੋ ਆਪਣੀ ਰਾਏ ਹੋ ਸਕਦੀ ਹੈ ਕਿ ਇਸ ਤਰ੍ਹਾਂ ਦਾ ਫਰਮਾਨ ਸਹੀ ਹੈ ਜਾਂ ਨਹੀਂ। ਹਾਲਾਂਕਿ ਪਿੰਡ ਵਾਸੀ ਤਰਕ ਦੇ ਰਹੇ ਨੇ ਕਿ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਹੈ ਇਸ ਤਰ੍ਹਾਂ ਰਹਿਣਾ, ਇਸ ਲਈ ਸਾਡੇ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ ਹੈ। ਨਾਲ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਰਾ ਪਿੰਡ ਇਸ ਤੇ ਸਹਿਮਤ ਹੈ, ਸਾਰੇ ਪਿੰਡ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਕੀਤਾ ਗਿਆ, ਸਾਰਾ ਪਿੰਡ ਸਾਡੇ ਨਾਲ ਹੈ। ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੋਈ ਦਿਨਾਂ ਤੱਕ ਦੁਬਾਰਾ ਮੀਟਿੰਗ ਕਰਕੇ ਇਸ ਸੰਬੰਧੀ ਸਰਕਾਰ ਨੂੰ ਵੀ ਕੁਝ ਨਾ ਕੁਝ ਭੇਜਿਆ ਜਾਵੇਗਾ ਤਾਂ ਜੋ ਅਜਿਹਾ ਮਤਾ ਜੋ ਹੈ ਲਿਆਂਦਾ ਜਾਵੇ, ਅਜਿਹੀ ਗੱਲ ਹੋਵੇ ਕਿ ਪਿੰਡ ਦੇ ਵਿੱਚ ਮੁੰਡਾ ਕੁੜੀ ਜੋ ਹੈ ਆਪਸ 'ਚ ਵਿਆਹ ਨਹੀਂ ਕਰਵਾਉਣਗੇ। ਹਾਲਾਂਕਿ ਇਸ ਨੂੰ ਸਹੀ ਕਹਿਣਾ, ਗਲਤ ਕਹਿਣਾ ਲੋਕਾਂ ਦੇ ਆਪਣੇ ਹੱਥ ਹੈ, ਕਿਉਂਕਿ ਲੋਕ ਵੱਖ-ਵੱਖ ਰਾਏ ਇਸ ਸੰਬੰਧੀ ਰੱਖ ਸਕਦੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪਿੰਡ ਦੇ ਵਿੱਚ ਪਿੰਡ ਦੇ ਮੁੰਡਾ ਕੁੜੀ ਦੀ ਲਵ ਮੈਰਿਜ ਸਾਨੂੰ ਪ੍ਰਵਾਨ ਨਹੀਂ ਹੈ। ਹਾਲਾਂਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ, ਕਿਉਂਕਿ ਪਿੰਡਾਂ ਦੇ ਵਿੱਚ ਜੋ ਲੋਕ ਨੇ ਉਹਨਾਂ ਦਾ ਆਪਸ 'ਚ ਬੋਲਚਾਲ ਕਾਫੀ ਹੁੰਦਾ ਹੈ, ਸਾਰੇ ਪਿੰਡ ਦੇ ਲੋਕ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਨੇ। ਇਹ ਵੀ ਤਰਕ ਦਿੱਤਾ ਜਾ ਰਿਹਾ ਪਿੰਡਾਂ ਵੱਲੋਂ ਕਿ ਕਿਉਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੋ ਆਪਸ 'ਚ ਗੁਆਂਢ 'ਚ ਰਹਿੰਦੇ ਨੇ ਜਾਂ ਪਿੰਡ ਦੇ ਵਿੱਚ ਰਹਿੰਦੇ ਨੇ, ਇੱਕ ਤਰ੍ਹਾਂ ਨਾਲ ਭੈਣ ਭਰਾ ਹੁੰਦੇ ਨੇ, ਜਾਂ ਉਹ ਉਸ ਨੂੰ ਲੈ ਕੇ ਇਸ ਤਰ੍ਹਾਂ ਦੇ ਤਰਕ ਦਿੱਤੇ ਜਾ ਰਹੇ ਨੇ। ਹਾਲਾਂਕਿ ਕਿਉਂਕਿ ਸ਼ਹਿਰਾਂ ਦੇ ਵਿੱਚ ਹੋ ਸਕਦਾ ਕਿ ਲੋਕਾਂ ਦਾ ਬੋਲਚਾਲ ਕਿਤੇ ਘੱਟ ਹੋਵੇ, ਪਰ ਪਿੰਡਾਂ 'ਚ ਕਾਫੀ ਬੋਲਚਾਲ ਹੁੰਦਾ ਹੈ, ਤਾਂ ਇਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਆਮ ਤੌਰ ਤੇ ਅਜਿਹਾ ਹੁੰਦਾ ਵੀ ਨਹੀਂ ਹੈ, ਵਿਆਹ ਹੁੰਦੇ ਵੀ ਨਹੀਂ। ਪਰ ਇਸ ਪਿੰਡ ਵੱਲੋਂ ਸਿੱਧਾ ਸਿੱਧਾ ਫਰਮਾਨ ਜੋ ਹੈ ਜਾਰੀ ਕੀਤਾ ਗਿਆ। ਹਾਲਾਂਕਿ ਇਹ ਸਹੀ ਹੈ, ਇਹ ਗਲਤ ਹੈ, ਇਹ ਲੋਕਾਂ ਦੀ ਆਪਣੀ ਰਾਏ ਹੋ ਸਕਦੀ ਹੈ।
ਮਾਂ ਪਿਓ ਕਿਤੇ ਮਾੜੀ ਥਾਂ ਥੋੜ੍ਹਾ ਹੀ ਕਰਦਾ ਹੁੰਦਾ। ਦੇਖੋ ਉਹ ਕਿੰਨੇ, ਇਹ ਤਾਂ ਦੋ ਬੰਦੇ ਆਪਦਾ ਫੈਸਲਾ ਲੈ ਲੈਂਦੇ ਆ, ਉਹ ਕਿੰਨੇ ਬੰਦਿਆਂ ਨੂੰ ਸੱਦ ਸੱਦ ਕੇ ਫੈਸਲੇ ਲੈਂਦਾ, ਰਿਸ਼ਤੇਦਾਰਾਂ ਨੂੰ ਸੱਦਦਾ, ਹੋਰਾਂ ਨੂੰ ਸੱਦਦਾ, ਉਹਨਾਂ ਚੋਂ ਸਾਰੇ ਕੋਈ ਕਮਲੇ ਤਾਂ ਹੁੰਦੇ ਨਹੀਂ ਸਾਰੇ। ਜਿਹੜੀ ਹੁਣ ਆਪਾਂ ਤਹਾਂ ਵੀ ਜਿਹੜਾ ਇਜਲਾਸ ਬਹਿੰਦਾ ਉੱਥੇ ਦਿੱਲੀ 'ਚ ਵੀ ਸਾਰੇ ਸੱਦ ਕੇ ਫੈਸਲੇ ਹੁੰਦੇ ਆ। ਇਹੀ ਸਾਡੇ ਸਾਰਾ ਵਿਰਸਾ ਸੀਗਾ ਜਿਹੜਾ ਪੁਰਾਣਾ, ਵੀ ਅਸੀਂ ਸਾਰੇ ਪਰਿਵਾਰਾਂ ਨੂੰ ਸੱਦਦੇ, ਆਪਣੇ ਰਿਸ਼ਤੇਦਾਰਾਂ ਨੂੰ ਸੱਦਦੇ ਵੀ ਆਹ ਮੈਂ ਜਮਾਈ ਵੇਖਿਆ ਜੀ, ਸਾਡਾ ਸਮਝਣਾ ਇਹ ਕੰਮ ਹੁੰਦਾ ਹੁੰਦਾ ਸੀ। ਇਹ ਸਾਡੇ ਹੁਣ ਜਿਹੜਾ ਪਿੰਡਾਂ 'ਚ ਹੋਣ ਲੱਗ ਗਿਆ, ਇਹ ਤਾਂ ਬਿਲਕੁਲ ਹੀ ਉਲਟਾ ਜੀ। ਪਿੰਡਾਂ 'ਚ ਨਹੀਂ ਹੋਣਾ ਚਾਹੀਦਾ ਵੀ ਬਾਹਰ ਅਸੀਂ ਲਵ ਰਾਜ ਨੂੰ ਮਾੜੀ ਨਹੀਂ ਕਹਿੰਦੇ ਵੀ ਚੱਲ ਠੀਕ ਆ ਹੋ ਜੇ, ਵੀ ਮਾਂ ਪਿਓ ਦੀ ਵੀ ਉਹਦੇ 'ਚ ਸਹਿਮਤੀ ਹੋਣੀ ਚਾਹੀਦੀ ਹੈ, ਸਾਰਿਆਂ ਨੂੰ ਸਾਡਾ ਨੂੰ ਚੰਗਾ ਹੋਣਾ ਚਾਹੀਦਾ, ਸਾਡੇ ਪਰਿਵਾਰ ਬੈਠ ਕੇ ਕਰਾਉਣ ਉਹੀ ਚੰਗਾ ਹੋਣਾ ਚਾਹੀਦਾ। ਬਸ ਇੰਨੀ ਕੁ ਬੇਨਤੀ ਹੈ।
ਸਾਡੇ ਨਾਲ ਪਿੰਡ ਵਾਸੀ ਹੋਰ ਵੀ ਮੌਜੂਦ ਹਨ, ਨੌਜਵਾਨ ਹਨ, ਇਹਨਾਂ ਨਾਲ ਗੱਲ ਕਰਾਂਗੇ। ਤੁਸੀਂ ਇਸ ਫੈਸਲੇ ਨੂੰ ਕਿਵੇਂ ਲੈਂਦੇ?
ਸ਼ਲਾਘਾਯੋਗ ਕਦਮ ਹੈ ਜੀ, ਇਹ ਬਹੁਤ ਵਧੀਆ ਕਦਮ ਚੱਕਿਆ ਤੇ ਇਸ ਮਤੇ ਦੇ ਨਾਲ ਅਸੀਂ ਸਾਰਾ ਨਗਰ ਨਾਲ ਹੈਗੇ। ਅਸੀਂ ਛੋਟੇ ਛੋਟੇ ਹੁੰਦੇ ਸੀ ਕਿਰਾਂ ਇੱਥੇ ਕਾਲੇ ਕੱਛਿਆਂ ਵਾਲਾ ਮਾਰਤਾ ਸਾਡੇ ਮੈਂਬਰ ਨੇ, ਨੇਕੇ ਮੈਂਬਰ ਨੇ, ਤੇ ਸਾਰਾ ਪਿੰਡ ਸੜਕ ਤੇ ਬਹਿ ਗਿਆ ਸੀ ਵੀ ਸਾਨੂੰ ਫੜ ਕੇ ਲੈ ਜਾਓ। ਉਦੋਂ ਬਾਅਦ ਇਹ ਮਤਾ ਹੁਣ ਪਿਆ ਦੁਬਾਰੇ। ਜਿਵੇਂ ਉਦੋਂ ਬੈਠੇ ਸੀ ਨਾ, ਐਵੇਂ ਹੁਣ ਸੜਕਾਂ ਤੇ ਬੈਠਣ ਨੂੰ ਵੀ ਲੋਕ ਤਿਆਰ ਆ ਸਾਡਾ ਨਗਰ।
ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਇਸ ਨਾਲ ਪਿਛਲੇ ਜ਼ਮਾਨੇ ਵਿੱਚ ਵੀ ਮਾਡਰਨ ਯੁੱਗ ਹੈ, ਬਹੁਤ ਅੱਗੇ ਦੁਨੀਆ ਜਾ ਰਹੀ ਹੈ, ਕਿ ਆਪਾਂ ਇਸ ਗੱਲ ਨੂੰ ਲੈ ਕੇ ਪਿੱਛੇ ਚੱਲ ਰਹੇ ਹਾਂ?
ਇਹ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹੈ, ਪਰ ਜਿਹੜਾ ਇਹ ਸਾਡੇ ਪਿੰਡਾਂ 'ਚ ਹੈ, ਇਹ ਸਾਡੇ ਵਾਸਤੇ ਸੋਭਾ ਨਹੀਂ ਦਿੰਦਾ। ਅਸੀਂ ਇਹ ਤੇ ਪੂਰਾ ਹੀ ਜਿੰਨਾ ਵੀ ਕਹਿੰਦੇ ਉਨੇ ਹੀ ਖਿਲਾਫ ਹੈ। ਨਾ ਉਹਨਾਂ ਨੂੰ ਅੱਜ ਪਿੰਡ 'ਚ ਵੜਨ ਦਿੱਤਾ ਜਾਊ, ਨਾ ਉਹਨਾਂ ਨੂੰ ਕੱਲ੍ਹ ਨੂੰ ਵੜਨ ਦਿੱਤਾ ਜਾਊਗਾ, ਤੇ ਭਾਂਡਾ ਉਹਨਾਂ ਦਾ ਤਿਆਗਾਂਗੇ ਅਸੀਂ। ਚਾਹੇ ਉਹਦਾ ਪਿਓ ਹੈ, ਚਾਹੇ ਉਹਦੀ ਮਾਂ ਹੈ, ਚਾਹੇ ਕੋਈ ਵੀ ਹੈ, ਉਹਨਾਂ ਨਾਲ ਕੋਈ ਲੈਣ ਦੇਣ ਨਹੀਂ, ਕੋਈ ਨਾ ਦੁੱਧ ਦਾ ਨਾ ਲੱਸੀ ਦਾ।
ਤੁਹਾਨੂੰ ਨਹੀਂ ਲੱਗਦਾ ਵੀ ਇਹ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਕੋਈ ਫਰਮਾਨ ਹੀ ਸੁਣਾਤਾ, ਨੌਜਵਾਨ ਪੀੜ੍ਹੀ ਨੂੰ ਐਕਸੈਪਟ ਨਹੀਂ ਕਰੂਗੀ, ਕਿਉਂਕਿ ਉਹ ਛੇਵੀਂ ਪੀੜ੍ਹੀ ਦੇ ਜਵਾਨ ਨੇ?
ਇਹ ਤਾਂ ਵੇਖੋ ਜੀ, ਦੇਖੋ ਫਰਮਾਨ ਹੀ ਹੈ, ਹੁਣ ਪ੍ਰਧਾਨ ਹੈ, ਪਿਛਲੇ ਸਰਪੰਚ ਹੈ, ਮੈਂਬਰ ਹੈ, ਤੁਹਾਨੂੰ 100 ਹੱਥ ਰੱਸਾ ਸਿਰੇ ਤੇ ਗੰਢ ਕਹਿੰਦੇ ਹੁੰਦੇ ਆ ਵੀ ਸਾਰਾ ਨਗਰ ਹੀ ਖੁਸ਼ ਹੈ ਇਸ ਫੈਸਲੇ ਤੇ। ਬਾਕੀ 21 ਤਰੀਕ ਨੂੰ ਜਿਵੇਂ ਫੈਸਲਾ ਹੁੰਦਾ ਸਾਰੀ ਸੰਗਤ ਨਾਲ।
ਸਾਡੇ ਨਾਲ ਪਿੰਡ ਵਾਸੀ ਹੋਰ ਵੀ ਮੌਜੂਦ ਹਨ, ਇਹਨਾਂ ਨਾਲ ਗੱਲ ਕਰਦੇ ਹਾਂ। ਕਿਵੇਂ ਲੈਂਦੇ ਤੁਸੀਂ?
ਠੀਕ ਆ ਬਈ, ਜੋ ਸਾਰੇ ਸਾਰੇ ਪਿੰਡ ਨੇ ਫੈਸਲਾ ਕੀਤਾ ਠੀਕ ਹੈ।
ਕੀ ਸਹੀ ਲੱਗਦਾ ਤੁਹਾਨੂੰ ਜੀ?
ਹਾਂ, ਸਹੀ ਹੈ ਜੀ, ਸਹੀ ਲੱਗਦਾ ਜੀ।
ਹੋਣਾ ਚਾਹੀਦਾ ਸੀ?